ਜੋ ਗੁਰੂ ਦੇ ਨਿਸ਼ਾਨ ਬਾਹਰ ਆਉਣਗੇ। ਪੰਥ ਰਤਨ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ ਅਕਾਲੀ, 96 ਕਰੋੜੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਜਿਹੜੇ ਕਿ ਮਹੱਲੇ ਦੀ ਅਗਵਾਈ ਕਰ ਰਹੇ ਨੇ, ਉਹਨਾਂ ਦੇ ਨਾਲ ਸਮੁੱਚੇ ਨਿਹੰਗ ਸਿੰਘ ਦਲ ਪੰਥ, ਸਮੁੱਚਾ ਗੁਰੂ ਕਾ ਖਾਲਸਾ ਪੰਥ, ਘੋੜਿਆਂ ਤੇ ਹਾਥੀਆਂ ਤੇ ਊਠਾਂ ਦੇ ਸਵਾਰ।
ਪਿੱਛੇ ਰੱਖੋ।
ਹਰਪ੍ਰੀਤ।
ਦਰਬਾਰ ਸ੍ਰੀ ਗੁਰੂ ਦਰਬਾਰ ਜੀ ਨੂੰ ਪਾਵੇ।
ਰਾਹ ਨੂੰ ਛੱਡੋ।
ਸੇਵਕ, ਵਿੱਚ ਵੜ।
ਹਰਪ੍ਰੀਤ, ਬੈਠ ਜਾਓ ਬਾਈ। ਭਾਈ, ਇਹ ਬੱਚਿਆਂ ਜਵਾਕਾਂ ਨੂੰ ਲੈ ਕੇ ਸਾਈਡ ਤੇ ਹੋ ਜਾਓ। ਆ ਬਜ਼ੁਰਗਾਂ ਦਾ ਵੀ ਆਪਦਾ ਨਿਗਾਹ ਰੱਖੋ। ਕੀ ਹਾਲ ਆ ਬਾਬਾ ਜੀ? ਟਾਈਮ ਕਿਵੇਂ? ਅੱਛਾ, ਟਾਈਮ ਤਾਂ ਸਾਡਾ ਘਰ।
ਨਹੀਂ, ਤੂੰ ਸਾਈਡ ਤੇ ਕਰਨਾ। ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ ਪੰਜਵਾਂ ਤਖਤ ਦਾ ਜਿਹੜਾ ਹੈੱਡਕੁਆਟਰ ਹੈ, ਗੁਰਦੁਆਰਾ ਬੇਰ ਸਾਹਿਬ ਯਾਦਗਾਰ ਬਾਬਾ ਦੀਪ ਸਿੰਘ ਜੀ ਸ਼ਹੀਦ, ਉੱਥੋਂ ਜਿਹੜਾ ਵਿਸ਼ਾਲ ਮਹੱਲਾ ਜਿਹੜਾ ਹੈ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਦੇ ਵਿੱਚ ਉਹ ਨਿਸ਼ਾਨ ਨਗਾਰੇ ਜਿਹੜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਬੁੱਢਾ ਦਲ ਦੇ ਜਥੇਦਾਰ, ਪਹਿਲੇ ਜਥੇਦਾਰ ਨੂੰ ਬਖਸ਼ਿਸ਼ ਕੀਤੇ, ਉਹਨਾਂ ਦੀ ਤਾਬਿਆ ਜਿਹੜਾ ਵਿਸ਼ਾਲ ਮਹੱਲਾ ਸਜਾਇਆ ਜਾ ਰਿਹਾ ਹੈ ਤੇ ਜਿਹੜਾ ਤਖਤ ਸਾਹਿਬ ਤੋਂ ਦਰਸ਼ਨ ਦੀਦਾਰੇ ਕਰਦੇ ਹੋਏ, ਗੁਰਦੁਆਰਾ ਜੰਡ ਸਾਹਿਬ ਦੇ ਦਰਸ਼ਨ ਦੀਦਾਰੇ ਕਰਦੇ ਹੋਏ ਸਾਰੇ ਪਰਕਰਮਾ ਕਰਕੇ ਸਟੇਡੀਅਮ ਦੇ ਵਿੱਚ ਜਾ ਕੇ ਜਿੱਥੇ ਘੋੜਸਵਾਰ ਫੌਜਾਂ ਨੇ ਜੰਗਜੂ ਕਰਤੱਵ ਦਿਖਾਉਣੇ ਨੇ। ਮੈਂ ਸਾਰੀਆਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਜਿਹੜੇ ਖਾਲਸਾ ਪੰਥ ਦੇ ਸਿਰਜਣਾ ਦਿਵਸ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ।
ਬਾਬਾ ਜੀ, ਕਿਸ ਤਰ੍ਹਾਂ ਦਾ ਜਲਾਓ ਆ ਦੇਖਣ ਨੂੰ ਮਿਲ ਰਿਹਾ ਹੈ?
ਲਓ ਜਨਾਬ, ਤੁਸੀਂ ਆਪ ਹੀ ਦੇਖ ਰਹੇ ਹੋ, ਜਿਹਦੇ ਵਿੱਚ ਘੋੜਸਵਾਰ ਫੌਜਾਂ ਜਿਹੜੇ ਊਠਾਂ ਤੇ ਹਾਥੀਆਂ ਤੇ ਸਵਾਰ ਤੇ ਪੈਦਲ ਵੀ ਜਿਹੜੇ ਸਿੰਘ ਸ਼ਸਤਰ ਬਸਤਰ ਲੈ ਕੇ, ਜਿਹੜੇ ਰਵਾਇਤੀ ਸ਼ਸਤਰ ਨੇ, ਉਹਨਾਂ ਦੇ ਨਾਲ ਚੱਲ ਰਹੇ ਨੇ। ਗੱਤਕੇ ਵਾਲੀਆਂ ਟੀਮਾਂ, ਬਹੁਤ ਜ਼ਿਆਦਾ ਉਤਸ਼ਾਹ ਸੰਗਤਾਂ ਦੇ ਵਿੱਚ। ਇੱਥੇ ਜਿਹੜਾ ਬੁੱਢਾ ਦਲ ਦੇ ਹੈੱਡਕੁਆਟਰ ਤੇ ਤਿਲ ਸੁੱਟਣ ਨੂੰ ਵੀ ਜਗ੍ਹਾ ਨਹੀਂ, ਇੰਨੀ ਸੰਗਤ ਹੈ। ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ।